ਫਿਰ ਫਾਇਦਾ ਕੋਈ ਨਹੀਂ, ਹੈ ਨਾ?
ਕੋਈ ਗੱਲ ਨਹੀਂ, ਫਿਰ ਫਾਇਦਾ ਕੋਈ ਨਹੀਂ ਹੈ ਨਾ ਜੇ ਤੁਹਾਡੇ ਰੂਬਰੂ ਅਸੀਂ ਕਰਾਏ ਨਾ। ਦੇਖੋ ਇੱਧਰ ਆਹ ਬਲੌਗ ਲੱਗ ਪਈ ਬਣਾਉਣ ਇੱਧਰ। ਤੇ ਜੇ ਅਸੀਂ ਉੱਥੇ ਵੀਡੀਓ ਬਣਾ ਕੇ ਤੁਹਾਡੇ ਨਾਲ ਰੂਬਰੂ ਕਰਵਾਈਆਂ ਚੱਕੀਆਂ ਦੇ,
ਹਾਂਜੀ।
ਕਿਹਾ ਬਈ ਸਮਝ ਲਓ ਵੀ ਚੱਕੀਆਂ ਨਾ, ਬਹੁਤ ਇੰਜੋਏ ਕਰਨ ਵਾਲੇ ਆ ਆਪਾਂ ਸ਼ੂਟ ਤੇ।
ਆਪਣੀ ਵੀ ਜੋੜੀ ਦੁਬਾਰੇ ਇਕੱਠੀ ਹੈ ਜੀ ਅੱਜ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਤੇ ਬਸ ਐ ਤੁਹਾਡੇ ਸਾਰੇ ਮੈਂ ਤੁਰਿਆ ਫਿਰੂੰਗਾ ਜੀ।
ਹਾਏ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ।
ਆ
ਆ ਆ ਕੋਈ ਆ ਇੱਕ ਮੁੰਡਾ ਹੈਗਾ।
ਆ ਆ ਇੱਕ ਮੁੰਡਾ ਹੈਗਾ, ਇੱਕ ਕੁੜੀ ਆ ਤੇ ਆ ਇੱਕ ਇਹਨਾਂ ਦਾ ਬੱਚਾ ਹੈਗਾ।
ਮੈਨੂੰ ਤਾਂ
ਚਲੋ
ਆ ਸਾਰੇ ਐਕਟਰ ਨੇ, ਬਾਕੀ ਤੁਹਾਨੂੰ ਮਿਲਾਉਂਗੀ ਮੈਂ, ਹੈਨਾ? ਬਾਕੀ ਤੁਸੀਂ
ਹੁਣ ਮੈਂ ਗੱਡੀ ਕਹਿਤਾ,
ਚਲੋ ਫਿਰ ਤੁਸੀਂ ਦੋ ਜਣੇ ਤਾਂ ਬੈਠੋ।
ਹਾਂ ਹਾਂ।
ਤੁਸੀਂ ਪਹਿਲਾਂ ਬੈਠੋ।
ਤੇ ਅਸੀਂ ਇਸ ਟਾਈਮ ਹੈਗੇ ਆ ਸੁਲਰ ਘਰਾਟ ਤੇ।
ਠੀਕ ਹੈ, ਤੂੰ ਜਾ, ਅਸੀਂ ਤਾਂ ਆਈ ਜਾਂਦੇ ਤੁਰ।
ਆ ਦੇਖੋ ਪਿੱਛੇ ਵਿਊ ਨਹਿਰ ਦਾ।
ਹੋਰ
ਤੋਂ ਜਿਹੜੀ ਸੂਲਰ ਘਰਾਟ ਦੀ ਇਹ ਨਹਿਰ ਆ ਨਾ, ਇਹਦੇ ਤੇ ਇੱਕ ਇਹਦੀ ਇਹ ਖਾਸੀਅਤ ਆ ਕਿ ਇੱਥੇ ਨਾ ਅੰਗਰੇਜ਼ਾਂ ਦੇ ਟਾਈਮ ਦੀਆਂ ਚੱਕੀਆਂ ਲੱਗੀਆਂ ਹੋਈਆਂ ਆ ਤੇ ਇੱਥੇ ਮੱਕੀ ਦਾ ਆਟਾ, ਸ਼ਾਇਦ ਬਾਜਰੇ ਦਾ ਆਟਾ ਵੀ, ਮੈਨੂੰ ਬਹੁਤਾ ਨਹੀਂ ਪਤਾ, ਉਹ ਮਿਲਦਾ।
ਹਾਂ, ਯੈਸ ਯੈਸ।
ਉਹ ਪਾਣੀ ਨਾਲ ਚੱਕੀਆਂ ਚੱਲਦੀਆਂ।
ਅਸੀਂ ਇਸ ਟਾਈਮ ਖੜੇ ਆ ਜੀ ਸੁੱਲਰ ਘਰਾਟ ਨਹਿਰ ਤੇ।
ਬਾਕੀ
ਆਹ ਪਿੱਛੇ ਸਾਡੇ ਤੁਸੀਂ ਵਿਊ ਦੇਖ ਲਓ, ਹਨਾ, ਨਹਿਰ ਚੱਲ ਰਹੀ ਹੈ। ਤੇ ਮੇਰੇ ਨਾਲ ਹੈਗੇ ਨੇ Kuldeep dosanj ਮੈਡਮ ਤੇ ਸਾਡੇ।
ਦੋਸਾਂਝ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਬੋਲੋ ਥੋੜਾ ਜਿਹਾ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੱਬਲ ਕੌਰ ਦੇ ਚੈਨਲ ਤੇ ਸ਼ੂਟ ਕਰਨਾ, 2 ਦਿਨ ਦਾ ਲਗਾਤਾਰ ਸ਼ੂਟ ਆ ਤੇ ਫੁੱਲ ਇੰਜੋਏ ਕਰਨ ਵਾਲੇ ਆ ਤੇ ਘੈਂਟ ਘੈਂਟ ਕਨਸੈਪਟ ਲੈ ਕੇ ਆਵਾਂਗੇ। ਬੱਬਲ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਉਣ ਵਾਲੇ ਟਾਈਮ 'ਚ ਤੁਹਾਨੂੰ ਫਨੀ ਫਨੀ ਵੀਡੀਓ ਦੇਖਣ ਨੂੰ ਮਿਲੂਗੀਆਂ
ਹਾਂਜੀ, ਤੇ ਬਾਕੀ ਹੋਰ ਤੁਸੀਂ ਮੈਡਮ ਨੂੰ ਤਾਂ ਦੇਖਦੇ ਹੀ ਰਹਿੰਦੇ ਹੋ, ਹਨਾ, ਬਲੌਗ ਵਗੈਰਾ ਦੇਖਦੇ ਰਹਿੰਦੇ ਹੋ। ਅੱਜ ਸਾਡੇ ਚੈਨਲ ਤੇ ਵੀ ਦੇਖੋਗੇ। ਤੇ ਆ ਜਿੱਥੇ ਅਸੀਂ ਖੜੇ ਆ ਨਾ, ਜਿਵੇਂ ਕਿ ਮੈਮ ਨੇ ਵੀ ਪਹਿਲਾਂ ਦੱਸ ਰਹੇ ਸੀ ਆਪਣੇ ਬਲੌਗ 'ਚ, ਇੱਥੇ ਅੰਗਰੇਜ਼ਾਂ ਵੇਲੇ ਦੀਆਂ ਚੱਕੀਆਂ ਲੱਗੀਆਂ ਹੋਈਆਂ, ਜਿਨ੍ਹਾਂ ਤੇ ਅਸੀਂ ਕਹਿੰਦੇ ਆ ਕਿ ਘਰਾਟਾਂ ਦਾ ਆਟਾ ਕਾਫੀ ਮਸ਼ਹੂਰ ਹੈ।
ਜੀ।
ਉਹ ਘਰਾਟਾਂ ਦਾ ਆਟਾ ਇੱਥੇ ਅਵੇਲੇਬਲ ਹੈ, ਇੱਥੇ ਮਿਲਦਾ ਆ। ਸਾਡੇ ਪਿੱਛੇ ਜਿਹੜੀ ਵਾਈਟ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇੱਥੇ ਚੱਕੀਆਂ ਚੱਲਦੀਆਂ ਨੇ, ਬਟ ਉੱਥੇ ਵੀਡੀਓ ਅਲਾਊਡ ਨਹੀਂ ਹੈਗੀ। ਇਸ ਤੋਂ ਅੱਗੇ ਇੱਕ ਹੋਰ ਚੱਕੀਆਂ ਨੇ, ਮੈਂ ਕਿਸੇ ਦਿਨ ਉਹਦੀ ਵੀਡੀਓ ਤੁਹਾਨੂੰ ਜ਼ਰੂਰ ਬਣਾ ਕੇ ਦਊਂਗੀ। ਅੱਜ ਫਿਲਹਾਲ ਸਾਡੇ ਕੋਲ ਟਾਈਮ ਨਹੀਂ ਹੈਗਾ। ਠੀਕ ਹੈ ਜੀ,
ਆ ਬਲੌਗ ਬਣਾਉਣ ਦਾ ਟਾਈਮ ਹੈਗਾ,
ਆਹ ਬਲੌਗ ਬਣਾਉਣ ਦਾ ਟਾਈਮ ਹੈਗਾ, ਬਲੌਗ ਬਣਾਉਣ ਦਾ ਟਾਈਮ ਹੈਗਾ। ਤੇ ਬਾਕੀ ਜਿਹੜੇ ਜ਼ਿੰਦਗੀ ਤੋਂ ਤੰਗ ਨੇ, ਉਹਨਾਂ ਲਈ ਇੱਥੇ ਨਹਿਰ ਹੈਗੀ ਆ,
ਕਿਉਂ ਲੋਕਾਂ ਨੂੰ।
ਆਹ ਪਿੱਛੇ ਚੱਲ ਰਹੀ ਹੈ। ਖੈਰ, ਮੈਨੂੰ ਮੇਰੀ ਲਾਈਫ ਨਾਲ ਬਹੁਤ ਪਿਆਰ ਆ, ਮੈਂ ਤਾਂ ਉਧਰ ਸੋਚ ਵੀ ਨਹੀਂ ਸਕਦੀ, ਹਨਾ? ਠੀਕ ਹੈ ਜੀ, ਆਪਾਂ ਟੂ the point ਗੱਲ ਕਰਦੇ ਆ, ਮੈਂ ਫਾਲਤੂ ਕੋਈ ਗਲਤ ਮੈਸੇਜ ਨਹੀਂ ਦਿੱਤਾ। ਆ ਹੈਗਾ ਸਾਡਾ ਨਵਾਂ ਆਰਟਿਸਟ ਟਿੰਕਾ। ਇਹ ਵਿਚਾਰਾ ਆਪਣਾ ਮੰਜਾ ਆਪ ਚੁੱਕ ਕੇ ਲਿਆਇਆ
ਹਾਂ, ਫਿਰ ਇਹ ਸਪੈਸ਼ਲ ਮੰਜਾ।
ਨਹੀਂ ਨਹੀਂ, ਇਹ ਨਵਾਂ ਨਹੀਂ ਹੈਗਾ।
ਹੈ। ਮੇਰੇ ਸੈੱਟ ਤੇ ਪਹਿਲੀ ਵਾਰੀ ਆਇਆ, ਹੈਨਾ?
ਹਾਂ, ਆਪਣੇ ਸੈੱਟ ਤੇ ਪਹਿਲੀ ਵਾਰ ਆਏਗਾ ਇਹ, ਪਰ ਇਹਨੇ ਬਹੁਤ ਸਾਰੀਆਂ ਫੀਚਰ ਫਿਲਮਾਂ ਕੀਤੀਆਂ ਹੋਈਆਂ ਨੇ।
ਹਾਂ, ਕਾਫੀ ਮਸ਼ਹੂਰ ਹੈ ਇਹ ਬੰਦਾ।
ਕਾਫੀ ਮਸ਼ਹੂਰ ਹੈਗਾ ਇਹ। ਕਿਹੜਾ ਤੇਰਾ ਉਹ ਟਿੰਕੇ ਜਿਹੜਾ ਤੂੰ ਉਹ ਕਰਕੇ ਆਇਆ ਸੀ ਹੁਣ?
ਹਾਂ, ਜੱਟ ਟਿੰਕਾ।
ਕਿਹੜਾ?
ਜਿਹੜੀਆਂ ਹੁਣ ਕਰਕੇ ਆਇਆ ਤੂੰ ਫਿਲਮਾਂ?
ਹੁਣ ਤਾਂ ਵਾਹਵਾ ਆਉਣ ਵਾਲੀਆਂ ਆਪਣੀਆਂ ਫਿਲਮਾਂ।
ਵਾਹਵਾ ਆਉਣ ਵਾਲੀਆਂ, ਦੱਸ ਦੇ ਮਾੜਾ ਜਿਹੀਆਂ ਫਿਰ।
ਦੋ ਤਾਂ ਅਪ੍ਰੈਲ 'ਚ ਹੀ ਆ ਰਹੀਆਂ, ਇੱਕ 4 ਅਪ੍ਰੈਲ ਨੂੰ ਜਾਗੋ ਆਈ ਆ ਗੁੱਗੂ ਗਿੱਲ ਦੀ, ਤੇ ਇੱਕ 25 ਅਪ੍ਰੈਲ ਨੂੰ ਗੈਂਗਲੈਂਡ ਆ, 30 ਮਈ ਨੂੰ ਮਿਸਟਰ ਐਂਡ ਮਿਸਿਸ 420, 9 ਮਈ ਨੂੰ ਆਊਗੀ ਆਪਣੀ ਕਿਹੜੀ ਦੀ ਭਾਈ, ਫੱਫੇ ਕੁੱਟਣੀਆਂ ਨੀਰੂ ਬਾਜਵਾ ਦੀ।
ਹਾਂ, ਫਫੇ ਕੁੱਟਣੀਆਂ 'ਚ ਵੀ ਆ ਰਿਹਾ ਇਹ। ਅੱਛਾ ਚਲੋ ਠੀਕ ਹੈ ਜੀ।
ਹੂੰ।
ਹੋਰ
ਬਹੁਤ ਨੇ ਫਿਰ ਇੱਕ ਕੁੜੀ
ਫਿਰ ਇੱਕ ਕੁੜੀ 'ਚ ਵੀ ਆ
ਬਾਲੀਆਂ ਨੇ।
ਕਿੰਨੀਆਂ ਮੇਰੇ ਯਾਦ ਵੀ ਨਹੀਂ।
ਰਿਹਾ। 5-7 ਫਿਲਮਾਂ ਆ ਰਹੀਆਂ ਇਹਦੀਆਂ ਬੈਕ ਟੂ ਬੈਕ।
ਹਾਂ, ਪੰਜ ਛੇ ਆ ਰਹੀਆਂ ਨੇ।
ਠੀਕ ਹੈ ਜੀ, ਚਲੋ ਜੀ ਹੁਣ ਆਪਾਂ ਸੀਨ ਕਰੀਏ।
ਲੈ ਹੁਣ ਰੈਡੀ,
ਆ ਲਓ ਮੈਂ
ਫੋਨ ਸਾਇਲੈਂਟ ਕਰ ਲਓ, ਰੋਇਓ ਕਰੀ, ਹੱਸਿਓ ਨਾ ਕੋਈ।
ਐਕਸ਼ਨ।
ਪਹਿਲਾਂ ਤੇਰੀ ਮਾਂ ਸਾਰੀ ਉਮਰ ਮੇਰੇ ਲੇਖੇ ਲਈ ਗਈ, ਹੁਣ ਤੂੰ ਲੇਖੇ ਲੈਣ ਨੂੰ। ਪਤਾ ਨਹੀਂ ਇੰਨੀ ਦੁਨੀਆ ਮਰਦੀ ਆ, ਤੂੰ ਕਿਉਂ ਨਹੀਂ ਮਰਦਾ?
ਦੇਖ, ਅੱਜ ਤਾਂ ਮੈਂ ਤੇਰੇ ਕਹੇ ਤੋਂ ਰੁਕਦਾ ਨਹੀਂ।
ਖੜ ਜਾ ਭਾਈ।
ਮੇਰੀ ਗੱਲ ਸੁਣ ਲੈ, ਅੱਜ ਨਹੀਂ ਮੈਂ ਰੁਕਦਾ, ਅੱਜ ਤਾਂ ਮੈਂ ਉੱਥੇ ਜਾਊਂਗਾ। ਸਮਝ ਗਈ ਮੇਰੀ ਇੱਕ ਗੱਲ?
ਚੱਲ ਫੇ,
ਉਹੀ ਹਰ ਟਾਈਮ ਪੰਗੇ ਲਈ ਜਾਊਗੀ।
ਚੱਲ ਫੇ, ਮੈਨੂੰ ਜਾ ਕੇ ਦਿਖਾ। ਇੱਧਰ ਆ, ਤੈਨੂੰ ਦੱਸਾਂ, ਤੂੰ ਬਹੁਤ ਚਾਂਬਲਿਆ ਫਿਰਦਾ। ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਆ ਮੈਂ ਕੁੱਤੇ ਬਿੱਲੇ ਵਾਸਤੇ ਰੱਖੀ ਹੋਈ ਆ, ਇਹ ਕਿਤੇ ਤੇਰੇ ਗਲ 'ਚ ਨਾ ਮੈਨੂੰ ਐ ਪਾਉਣੀ ਪੈ ਜਾਵੇ।
ਓਏ ਓਏ, ਪਹਿਲਾਂ ਸ਼ਰਮ ਕਰ ਲੈ, ਅੰਦਰੋਂ ਨੂੰਹ ਬੈਠੀ ਐ, ਉਹਦੇ ਹੁੰਦੇ ਹੈ ਜਾਂ ਬੋਲਦੀ ਐ, ਜੇ ਉਹਨੇ ਸੁਣ ਲਿਆ ਕੀ ਕਹੂਗੀ ਉਹ?
ਮੈਂ ਕੀ ਨੂੰਹ ਤੋਂ ਡਰਦੀ ਆ? ਮੇਰੀ ਗੱਲ ਸੁਣ ਲੈ, ਜੇ ਤੂੰ ਅੱਜ ਘਰੋਂ ਬਾਹਰ ਗਿਆ ਨਾ, ਮੇਰੀ ਲੋਥ ਦੇ ਉੱਪਰ ਦੀ ਲੰਘ ਕੇ ਜਾਊਂਗਾ।
ਨਹੀਂ ਜਾਂਦਾ, ਕਰਾ ਇੱਥੋਂ ਤੋਂ ਜਿਹੜਾ ਕੰਮ ਕਰਾਉਣਾ ਤੂੰ।
ਨਾ ਮੈਂ ਤੇ ਤੋਂ ਕੀ ਗੰਢੇ ਗਡਾਉਣੇ ਆ, ਜਾ ਕੇ ਗੋਹਾ ਠਾ ਮੱਝਾਂ ਦਾ ਚੱਕਾ ਆ ਮੇਰੇ ਸਰਾਣੇ ਬਹਿ ਗਿਆ।
ਨਾ ਮੇਰੀ ਗੱਲ ਸੁਣ ਓਏ,
ਤੁਸੀਂ ਦੇਖ ਰਹੇ ਹੋ ਸਾਡੀ ਫਿਲਮ ਦਾ ਸ਼ੂਟ, ਘੈਂਟ ਬੈਲੀਆਂ ਦਾ ਟੱਬਰ।
25 ਸਾਲ ਹੋ ਗਏ, ਕਦੇ ਸ਼ਾਂਤੀ ਘਰ ਚ ਆਈ ਤਾਂ ਹੈ ਨਹੀਂ। ਮੈਂ ਤਾਂ ਸ਼ਾਂਤੀ ਦਾ ਮੂੰਹ ਦੇਖਿਆ ਨਹੀਂ ਜਿਹੜੀ ਅੱਜ ਆਜੂ।
ਤੂੰ ਹੁਣ ਏਦਾਂ ਹੀ ਜਾਣਾ ਕਿ ਦੂਜੀ ਤਰ੍ਹਾਂ, ਮੈਨੂੰ ਇਹ ਦੱਸ ਦੇ।
ਮੇਰਾ ਕਦੇ ਕਦੇ ਤਾਂ ਜੀ ਕਰਦਾ ਵੀ ਬਸ ਨਾ ਗੋਡੇ 'ਚ ਭੰਨ।
ਤੇਰਾ ਜੀ ਤਾਂ ਬਹੁਤ ਕੁਛ ਕਰਦਾ ਹੈ, ਪਰ ਤੇਰਾ ਨਾ ਬਾਹ ਪੇਸ਼ ਮੈਂ ਚੱਲਣ ਨਹੀਂ ਦਿੰਦੀ। ਜੇ ਤੇਰੀ ਬਾਹ ਪੇਸ਼ ਚੱਲਣ ਦੇ ਦੇਵਾਂ ਨਾ, ਚੱਲ ਹੁਣ ਮੈਂ ਤੈਨੂੰ ਕਾਹਨੂੰ ਕਹਿਣਾ, ਉੱਧਰ ਵਗ ਜਾ, ਜਾ ਜਾ ਕੇ ਪਾਣੀ ਪੂਣੀ ਡਾ ਦੇ।
ਓਏ ਤੂੰ ਮੇਰੀ ਬਾਤ ਚੱਲਣੀ।
ਤੈਨੂੰ 36 ਕੰਮ ਗਿਣਾਤੇ ਮੈਂ, ਜਾ ਵਗ ਜਾ।
ਓ ਲੈ ਓਏ ਪਾ ਦਿੰਨਾ ਤੇ ਇਹ ਸਾਰੀ ਉਮਰ ਦੀ ਬਸ।
ਹਾਂ ਇਹਦੀ
ਲੈ ਮਾੜੀ ਜੀ
ਮੈਂ ਇਧਰੋਂ
ਰੈਡੀ ਆ?
ਲਓ ਜੀ ਸਾਡਾ ਸ਼ੂਟ ਚੱਲ ਰਿਹਾ ਹੈ। ਦੇਖੋ ਹੁਣ ਕਰਨਗੇ ਇਹ ਸੰਨੀ।
ਲੈ ਐਕਸ਼ਨ ਕਰੂੰਗਾ ਹੁਣ ਮੈਂ। ਐਕਸ਼ਨ।
ਕਿੱਥੇ ਜਾਣਾ? ਇੱਕ ਮਿੰਟ, ਇੱਕ ਦੁਬਾਰੇ ਲਾ ਵੀ। ਬਹਾ ਹਾਂ, ਬਹੂ ਤਾਂ ਕੁੰਡੇ ਦੀ ਹੈ। ਆ ਦੇਖ ਲੈ, ਆ ਕੁੰਡੇ ਦੀ ਬਹੂ ਨੇ ਤਾਂ ਕੁੰਡਾ ਕਰਤਾ ਜਮਾ ਮੇਰਾ। ਸਾਰੀ ਜ਼ਿੰਦਗੀ ਬਸ ਐ ਬਣਾਤੀ ਜਮਾ। ਹਰ ਟਾਈਮ ਦਾ ਕਲੇਸ਼ ਇਹਦਾ, ਹਰ ਟਾਈਮ ਦਾ ਕਲੇਸ਼। ਉੱਪਰ ਨਹੀਂ ਕਰੀ ਦੇ।
ਚਲ ਕੁੰਡਿਆ, ਇਹ ਤਾਂ ਤੈਨੂੰ ਸਾਰੀ ਉਮਰ ਦਾ ਢੋਂਦਾ ਹੀ ਆਉਣਾ ਘੱਟਾ, ਹੁਣ ਵੀ ਤੈਨੂੰ ਢੋਣਾ ਹੀ ਪਊਗਾ। ਪਰ ਕਦੇ ਕਦੇ ਸੋਚਦਾ ਇਹ ਤੇ ਡਾਂਗ ਫੇਰ ਦਿਆਂ, ਫੇਰ ਡਰ ਲੱਗਦਾ ਹੈ ਵੀ ਜੇ ਡਾਂਗ ਫੇਰਤੀ ਫੇਰ ਮੰਜੇ 'ਚ ਪੈ ਗਈ, ਫੇਰ ਸਿਆਪਾ ਤਾਂ ਮੈਨੂੰ ਹੀ ਹੋਊਗਾ। ਚੱਲ ਮਾੜੇ ਕੰਮ ਨਾਲੋਂ ਤਾਂ ਡਰ ਕੇ ਕੰਮ ਕਰੇ ਹੀ ਚੰਗਾ ਹੈਗਾ। ਚੱਲ ਇਹ ਤਾਂ ਰਲ ਗਈ। ਦੇਖ ਲੈ ਓਏ, ਤਿਆਰ ਤਾਂ ਹੋਇਆ ਸੀ ਮੋਰਚੇ ਤੇ ਜਾਣ ਨੂੰ, ਤੇ ਦੇਖ ਲੈ ਮੇਰੇ ਸਾਲਿਆਂ ਦੀ ਨੇ ਕੀ ਤਾਂ ਪਈ ਐ ਹਾਥੀ ਵਰਗੀ ਇਹ। ਇਹਦਾ ਕੀ ਪਤਾ ਫੜ ਕੇ ਡਾਂਗ ਮੇਰਾ ਹੀ ਸਿਰ ਪਾੜ ਦੇ। ਨਾਲੇ ਇਹਨੇ ਕਿਹੜਾ ਕਿਰਕ ਕਰਨੀ ਆ। ਹਾਂ ਉਦੋਂ ਦੇਖ ਲੈ 15 ਕੁ ਦਿਨ ਪਹਿਲਾਂ ਮੇਰੇ ਸਾਲੇ ਦੀ ਨੇ ਢੂਹੀ ਤੇ ਮਾਰਿਆ ਚੱਕ ਕੇ ਡੰਡਾ, ਮੇਰੇ ਹਜੇ ਤੱਕਰ ਦੁਖੀ ਜਾਂਦਾ। ਇਹ ਤਾਂ ਨਾ ਮੇਰੇ ਸਾਲੇ ਵੀ ਕੋਈ ਗੱਲ ਤੇ ਆਵੇ ਇਹ ਨਾ ਵਾਸਤਾ ਹੈ।
ਹਾਂ ਅੰਕਲ ਹਾਂ ਨਹੀਂ।
ਉਹਨਾਂ ਨੂੰ ਦੇਖ ਦਿਖਾਵ ਕਰ ਉਹਨਾਂ ਦੀ। ਮੈਂ ਦੇਖ ਲੈ ਆ ਖੜਿਆ ਪਸ਼ੂਆਂ ਵਾਲੇ ਬਾੜੇ 'ਚ ਖੜਾ ਕੇ, ਕਹੀ ਜੀ ਜਨਾਨੀ ਐ ਇਹ। ਚੱਲ ਕੋਈ ਨਾ, ਮੋਰਚੇ ਤੇ ਤਾਂ ਮੈਂ ਜਾਊਂਗਾ, ਚਾਹੇ ਇਹਦੀ ਮਿਹਨਤੀ ਕਰਨੀ ਪੈ ਜੇ ਫੇਰ ਵੀ ਜਾਊਂ। ਹੁਣ ਤਾਂ ਠੀਕ ਹੈ।
ਹਾਂ ਠੀਕ ਸੀਗਾ, ਫਿਰ ਗਾਹਾਂ ਉਰਾ ਪਰਾਂ ਘੱਟ ਨਹੀਂ ਜਾਂਦੇ।
ਕਿੱਧਰ? ਉਹ ਮੈਂ ਕਿਹਾ ਕਲੋਜ਼ ਹੀ ਲੈ, ਮੈਂ ਕਲੋਜ਼ ਨਹੀਂ ਲਾਇਆ ਸੀ ਤੂੰ
ਚਲੋ ਕੱਟ ਫੇਰ ਵੱਜ ਜੂਗਾ। ਹੁਣ ਅਸੀਂ ਫੇਰ ਲਾਇਆ ਕਲੋਜ਼ 2x ਹੀ ਹੈ ਤਾਂ ਕਲੋਜ਼ ਹੀ ਆ ਹੈ।
ਤੂੰ ਇੱਕ ਨਾ ਫਿਰ ਦੱਸਦਾ ਨਾ ਤੂੰ ਮੈਨੂੰ, ਮੈਂ ਉਹੀ।
ਨਹੀਂ ਨਹੀਂ, ਤੁਸੀਂ ਹੀ ਇਸ ਸਕਰੀਨ 'ਚ ਇਕੱਲੇ ਬਸ ਇੱਥੋਂ ਮਤਲਬ ਅਸੀਂ ਚਾਹੇ ਜਾਂਦੇ ਹਾਈਡ ਕਰ ਦਿੰਦੇ, ਚਾਹੇ ਰਲਾਉਣ ਲੱਗ ਜਾਂਦੇ।
ਅੱਛਾ ਚੱਲ ਠੀਕ ਹੈ, ਚੱਲ
ਬਸ ਹੁਣ ਉਹ ਤਾਂ ਫੇਡ ਵੱਜ ਜੂਗਾ, ਕੋਈ ਨਹੀਂ।
ਫੇਰ ਵੱਜੂਗਾ ਤਾਂ ਮੈਂ ਸੋਚ ਨਹੀਂ।
ਹਾਂ ਹਾਂ, ਬਸ ਇੱਥੋਂ ਹੀ ਬੰਦ ਹੋ ਜੂ ਨਾ ਇਹ,
ਚੱਲ ਕੋਈ ਨਾ, ਮੋਰਚੇ ਤੇ ਤਾਂ ਮੈਂ ਜਾਊਂਗਾ, ਚਾਹੇ ਇਹਦੀ ਮਿਹਨਤੀ ਕਰਨੀ ਪੈ ਜੇ ਫੇਰ ਵੀ ਜਾਊਂ। ਉਹ ਮੰਨ ਲਾ ਡਰ ਵਾਲੀ ਗੱਲ ਤਾਂ ਮੈਂ ਕਹਿ ਦਿੱਤੀ।
ਬਸ ਇੱਥੋਂ ਫੇਡ ਵੱਜ ਜੂਗਾ। ਆ ਜਾਓ।
ਚਲ ਕਿਹੜਾ ਮੋਰਚਾ ਜਿਹੜਾ ਤੂੰ ਸਮਝਦੀ ਆ ਉਹ ਮੋਰਚਾ ਨਹੀਂ, ਸਾਡਾ ਤਾਂ ਮੋਰਚਾ ਬੜਾ ਵੱਡਾ ਹੈ, ਸਾਨੂੰ ਤਾਂ ਰੋਜ਼ ਮੋਰਚਾ ਲਾਉਣਾ ਪੈਂਦਾ ਹੈਗਾ। ਮੇਰੀ ਨਾ ਗੱਲ ਸੁਣ, ਅਰੇ ਮੈਂ ਨਾ ਇਹ ਆ ਲੈ, ਮੈਂ ਆ ਬੈਠ ਗਿਆ, ਮੈਨੂੰ ਵਗ ਜਾਣ ਦੇ। ਦੇਖੀ ਐ ਕਿਉਂ ਕਰਦੀ ਐ ਤੂੰ?
ਮੇਰੇ ਕੋਲ ਨਾ ਮੇਰੀ ਲਾਠੀ ਹੈ ਨਹੀਂ, ਨਹੀਂ ਤਾਂ ਉਹੀ ਤੇਰੇ ਢੂਏ ਤੇ ਭਗਾ ਕੇ ਮਾਰਦੀ। ਖੜਾ ਹੋ।
ਭੱਜ ਰਹੀ ਐ ਤੂੰ ਨਾ। ਮੇਰੀ ਗੱਲ ਸੁਣ, ਤੂੰ ਫੇਰ ਨਾ ਤਰਸ ਕਰਿਆ ਕਰ, ਮੈਂ ਫੇਰ ਵੀ ਤੇਰਾ ਬੰਦਾ, ਮਾੜਾ ਜਿਹਾ ਹੌਲੀ ਬੋਲ ਪਿਆ ਕਰ। ਜੇ ਨੂੰਹ ਨੇ ਸੁਣ ਲਿਆ ਉਹ ਮੁੰਡੇ ਨੂੰ ਬੋਲਣ ਲੱਗ ਜੂਗੀ ਐਂ।
ਜੇ ਮੇਰਾ ਬੰਦਾ ਹੈ ਨਾ ਤਾਂ ਬੰਦਿਆਂ ਵਾਲੇ ਕੰਮ ਕਰ, ਡੰਗਰਾਂ ਵਾਲੇ ਨਾ ਕਰ। ਗੋਡਿਆਂ ਭਾਨੇ ਹੋ ਹੋ ਮੈਨੂੰ ਕਹਿੰਦੇ ਮੈਨੂੰ ਮੋਰਚੇ 'ਤੇ ਜਾ ਲੈਂਦੇ, ਮੋਰਚੇ 'ਤੇ ਜਾ ਲੈਂਦੇ।
ਓਏ ਉੱਥੇ ਤੈਨੂੰ ਪਤਾ ਨਹੀਂ, ਉੱਥੇ ਤਾਂ ਠਾ ਠਾ ਹੁੰਦੀ ਆ ਮੋਰਚੇ ਤੇ। ਦੱਸ ਕੀ ਕਰੀਏ ਅਸੀਂ, ਜਾਈਏ ਨਾ ਤਾਂ ਫਿਰ ਕੀ ਕਰੀਏ? ਟਾਈਮ ਪਾਸ ਹੋ ਜਾਂਦਾ।
ਟਾਈਮ ਪਾਸ ਹੋ ਜਾਂਦਾ ਭਲਾ ਤੇਰੀ ਉੱਥੇ ਹਿੱਕ 'ਚ ਗੋਲੀ ਵੱਜੇ ਤਾਂ ਤੈਨੂੰ ਪਤਾ ਲੱਗੇ। ਮੇਰੀ ਗੱਲ ਸੁਣ ਲੈ, ਕਿਤੇ ਨਹੀਂ ਜਾਣਾ, ਆਰਾਮ ਕਰ ਲੈ।
ਉਹ ਗੋਲੀਆਂ ਗੋਲੀਆਂ ਵਾਲਾ ਮੋਰਚਾ ਨਹੀਂ, ਉਹ ਮੈਂ ਤੈਨੂੰ ਜਦੋਂ ਕਦੇ ਟਾਈਮ ਲੱਗਾ ਨਾ ਦੱਸੂਗਾ ਵੀ ਅਸੀਂ ਕਿਹੜੇ ਮੋਰਚੇ ਤੇ ਜਾਣਾ। ਤੈਨੂੰ ਮੈਂ ਇੱਕ ਦਿਨ ਲੈ ਵੀ ਦਊਂ, ਚੱਲ ਤੂੰ ਵੀ ਆਪਦਾ ਮਾੜਾ ਮੋਟਾ ਮੋਰਚਾ।
ਆ ਦੇ, ਇਹ ਵਿਹਲਿਆਂ ਦੇ ਕੰਮ ਆ, ਸਾਡੇ ਨਹੀਂ ਹੈਗੇ।
ਫਿਰ
ਜਿਹੜੇ ਮੋਰਚੇ ਤੇ ਤੂੰ ਜਾਣਾ ਨਾ, ਮੈਨੂੰ ਕਹਿ ਕੇ ਮੋਰਚੇ ਤੇ ਜਾਣਾ, ਉੱਥੇ ਥੱਲੇ ਬੋਰਡ ਤੇ ਬੈਠ ਕੇ ਤਾਸ਼ ਕੁੱਟਦਾ, ਮੈਨੂੰ ਸਾਰਾ ਹੀ ਪਤਾ।
ਇਹਨੂੰ ਕੀ ਪਤਾ ਲੱਗਦਾ?
ਨਾ ਇੱਧਰ ਨੂੰ ਕਰ ਹੁਣ ਬੂਥਾ, ਉੱਧਰ ਨੂੰ ਕਿਉਂ ਮਰੋੜ ਲਿਆ? ਢੂਹਾ ਕਰਕੇ ਬਹਿ ਗਿਆ ਮੇਰੇ ਵੱਲ ਨੂੰ।
ਨਾ ਤੈਨੂੰ ਇਹ ਕਿਵੇਂ ਪਤਾ ਲੱਗਾ ਵੀ ਮੈਂ ਤਾਸ਼ ਕੁੱਟਦਾ ਉੱਥੇ?
ਜੇ ਤੇਰੀਆਂ ਦੋ ਅੱਖਾਂ ਨੇ ਨਾ ਮੇਰੀ ਵਾਰ ਨੂੰ, ਤੇ ਮੇਰੀਆਂ ਚਾਰ ਅੱਖਾਂ ਨੇ ਤੇਰੀ ਵਾਰ ਨੂੰ। ਦੋ ਮੋਹਰੇ, ਦੋ ਪਿੱਛੇ, ਸਾਰੇ ਪਾਸੇ ਨਿਗਾਹ ਰੱਖਦੀਆਂ। ਲੱਗੀ ਸਮਝ ਤੈਨੂੰ?
ਉਹ ਤਾਂ ਮੈਂ ਹੁਣ 30 ਸਾਲਾਂ ਤੋਂ ਦੇਖਦਾ ਹੀ ਆ ਰਿਹਾ।
ਜਾ ਜਾ ਕੇ ਆਰਾਮ ਕਰ ਲੈ ਜਾਂ ਬੋਹੜ ਥੱਲੇ ਬਹਿ ਜਾ। ਜੇ ਕਿਸੇ ਮੋਰਚੇ ਮੂਰਚੇ ਤੇ ਗਿਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ।
ਮੇਰੀ ਗੱਲ ਸੁਣ, ਤੁਹਾਡੇ ਕਨੀ ਦੇਖ ਕੇ ਭਾਜੂਆ ਵੀ ਹਾਂ ਕੀ ਆ ਗਿਆ, ਪੁਲਿਸ ਵਾਲਾ ਆ ਗਿਆ। ਚੱਲ।
ਚਲੋ ਰੈਡੀ।
ਵੱਡਾ ਬੈਲੀ ਬਣਿਆ ਫਿਰਦਾ।
ਓਏ ਅਸੀਂ ਕਾਹਨੂੰ ਬੈਲੀ ਆ, ਸਾਨੂੰ ਤਾਂ ਤੁਸੀਂ ਨਹੀਂ ਡਰਾਉਣੋਂ ਹਟਦੀਆਂ।
ਰੈਡੀ, ਸਾਇਲੈਂਸ ਰਹੋ ਬਈ।
ਹਾਂ,
ਐਕਸ਼ਨ। ਖੜ ਜਾ ਪਿੱਛੇ
ਬਾਹਰ।
ਤੁਸੀਂ ਦੇਖ ਰਹੇ ਹੋ ਸ਼ੂਟ ਵੈਲੀਆਂ ਦੇ ਲਾਣੇ ਦਾ।
ਚਲੋ ਰੈਡੀ, ਖੜ ਜਾ, ਮੈਂ ਐਕਸ਼ਨ ਕਹੂੰਗਾ। ਲਾ ਨਾ ਬਈ ਗੁੰਡਾ ਯਾਰ, ਦੁਬਾਰਾ ਖੋਲੀ।
ਤੁਹਾਨੂੰ ਵੈਲੀ ਦਿਖਾਉਂਗੀ ਕਿਹੜੇ ਆ।
ਚਲੋ ਰੈਡੀ।
ਓਕੇ,
ਸਾਹਮਣੇ ਆ ਜਾਓ ਮੈਡਮ।
ਤੁਸੀਂ ਦੇਖ ਰਹੇ ਹੋ ਜੀ ਵੈਲੀਆਂ ਦੇ ਲਾਣੇ ਦਾ ਸ਼ੂਟ, ਤੇ ਤੁਹਾਨੂੰ ਵੈਲੀ ਦਿਖਾਉਂਗੀ ਕਿਹੜੀ ਕਿਸਮ ਦੇ ਨੇ। ਚਿੜੀ ਵੀ ਨਹੀਂ ਮਾਰਦੀ ਆ ਜਿਹੜੇ ਵੈਲੀ ਨੇ। ਆ ਖੜੇ ਵੈਲੀ, ਲੱਗਦਾ ਕਿਸੇ ਪਾਸੋਂ?
ਘਰ ਜਾਗਰ ਬੈਲੀ ਦਾ
ਮੈਂ ਨਾ
ਇੱਕ ਉਹ ਹੈ, ਉਹ ਵੈਲੀ ਆ।
ਐ ਬਾਹਰ ਦਾ ਫਿਰ ਭੱਜ ਗਿਆ ਕਿਤੇ, ਮੈਂ ਗਲਤ ਜਗ੍ਹਾ ਤਾਂ ਨਹੀਂ ਆ ਗਿਆ?
ਨਾ ਹੀ ਬਾਹਲਾ ਸੁਣਿਆ ਸੀ ਕਦੇ ਦਾ।
ਪਰ ਨਾ, ਘਰ ਤਾਂ
ਘਰ ਤਾਂ ਜਾਗਰ ਦੀ ਹੈ, ਪਰ ਮੈਨੂੰ ਦੇਖ ਕੇ ਭੱਜ ਕਿਉਂ ਗਿਆ? ਛੁਡਾਉਣਾ ਤਾਂ ਪਲਾਟ ਆ, ਨਾ ਵੱਡਾ ਹੈਗਾ। ਚਲੋ ਕਰਦੇ ਆ ਗੱਲ ਜਾ ਕੇ। ਜਾਗਰ,
ਮੈਂ ਇੱਥੇ ਕਰ ਦੇ ਬਈ, ਇੱਥੇ ਜਾਗਰ ਬਾਈ ਐ ਜਿਹਾ ਨਾ ਮਾੜਾ ਜਿਹਾ ਕਿਸੇ ਨੂੰ ਪੈਸੇ ਲੱਗਣਗੇ।
ਜਮਾ ਬੋਲੀ ਠੇਠ ਪੇਂਡੂ।
ਹੈ ਕਿਹੜੇ ਕਬਜ਼ੇ ਛੁਡਾ ਰਿਹਾ?
ਉਹ ਕੁਛ ਨਹੀਂ, ਉਹ ਮੈਂ ਇਹਨਾਂ ਤਖਤੇ ਦਾ ਕਬਜ਼ਾ ਖਰਾਬ ਹੋ ਗਿਆ, ਮੈਂ ਤਾਂ ਉਹਦੀ ਗੱਲ ਕਰਦਾ ਸੀ ਬਾਈ। ਕੱਲ ਨੂੰ ਲਾ ਕੇ ਆਊਂ ਤਖਤੇ ਦਾ ਕਬਜ਼ਾ ਮੈਂ।
ਇੱਕ ਮਿੰਟ ਨਾ, ਤੂੰ ਕਦੋਂ ਤੋਂ ਕਬਜ਼ੇ ਛਡਾਉਣ ਲੱਗ ਗਿਆ?
ਰੌਲੀ ਆ ਪਲਾਟ ਦਾ।
ਉਹ ਕਾਹਨੂੰ ਕਬਜ਼ੇ ਦੀ ਗੱਲ ਕਰੀ ਆ? ਓਏ ਆ ਵੀ ਲੈ ਜਾ ਭਰਾਵਾ ਆਪਦੀ ਡਾਂਗ ਜੀ, ਇਹ ਵੀ ਇਹਨਾਂ ਦੀ ਸੀ।
ਉਹ ਕੋਈ ਗੱਲ ਨਹੀਂ ਭਰਾ, ਮੈਂ ਤਾਂ ਬਹੁਤ ਸੁਣਿਆ ਸੀ ਮੈਂ ਤਾਂ ਇਹਨਾਂ ਨੂੰ।
ਹੈ ਜਾ, ਤੈਨੂੰ ਵੀ ਪੁੱਛਦੀ ਆ। ਨਾ ਮੈਨੂੰ ਐ ਦੱਸ, ਜਿਹੜੇ ਅੰਦਰ ਭਾਂਡੇ ਪਏ ਸੀ
ਓਵਰਲੈਪ ਨਾ ਕਰ ਰੁਕੇ।
ਨਹੀਂ ਯਾਰ, ਸੀਨ ਜਮਾ ਹੀ ਖਰਾਬ ਹੋ ਗਿਆ ਸੀਨ।
ਉਹ ਤਾਂ ਵਿਚਾਰਾ ਵਿੱਚੋਂ ਹੀ ਭੱਜ ਗਿਆ।
ਉਹ ਕਿਹੜਾ ਜਾਗਰ ਬਦਮਾਸ਼ ਨੂੰ ਸਿੱਧਾ ਜਾਗਰੀ ਕਹੀ ਜਾਂਦਾ ਓਏ।
ਉਹ ਬਾਈ ਜੀ, ਮੈਂ ਤਾਂ ਨਾ ਹੀ ਇਦਾਂ ਸੁਣਿਆ ਸੀਗਾ। ਆਪਣਾ ਪਲਾਟ ਦਾ ਰੌਲਾ ਹੈਗਾ, ਉਹ ਛੁਡਾਉਣਾ।
ਲੈ ਛਡਾ ਦਾਂਗੇ, ਹੁਣ ਤੇ ਰੌਲੀ ਨਿਬੇੜੇ ਆ।
ਹਾਂਜੀ
ਤੂੰ ਕੰਮ ਦੱਸ ਕਿੱਥੇ ਜੇ ਆ ਪਲਾਟ ਤੇਰਾ?
ਬਾਈ ਜੀ, ਆਪਣਾ ਪਟਿਆਲੇ ਆ, ਧੱਕਾ ਬਸਤੀ ਵਾਲਿਆਂ ਤੋਂ।
ਹੈ ਨਾ, ਤੂੰ ਕਦੋਂ ਤੋਂ ਕਬਜ਼ੇ ਛਡਾਉਣ ਲੱਗ ਗਿਆ?
ਉਹ ਕਾਹਨੂੰ ਭਗਵਾਨ ਨੇ ਕਬਜ਼ੇ ਉਹ ਇਹਦਾ ਇਹਨਾਂ ਦੇ ਤਖਤੇ ਦਾ ਕਬਜ਼ਾ ਹਿੱਲ ਗਿਆ। ਇਹ ਕਹਿੰਦਾ ਮੈਥੋਂ ਇਕੱਲੇ ਤੋਂ ਨਹੀਂ ਲੱਗਦਾ, ਮਾੜਾ ਜਿਹਾ ਹੱਥ ਪਵਾ ਦੀ। ਚੱਲਾਂਗੇ ਬਾਈ ਆਪਾਂ ਲਵਾਈ।
ਬਾਈ ਠਹਿਰ ਜਾ, ਠਹਿਰ ਜਾ, ਕਿਹੜੇ ਕਬਜ਼ੇ ਦੀ ਗੱਲ ਕਰੀ ਜਾਂਦਾ?
ਇਹ ਪਟਿਆਲੇ ਆਪਣਾ ਕਬਜ਼ਾ ਕਿਸੇ ਨੇ ਦੱਬ ਰੱਖਿਆ, ਉਹ ਛੁਡਾਉਣ ਦੀ ਗੱਲ ਕਰਦੀ ਮੈਂ ਜਾਗਰ ਦਾ।
ਉਹ ਕਾਹਨੂੰ ਯਾਰ ਕਹੀ ਗੱਲਾਂ ਕਰੀ ਜਾਂਦਾ ਤੂੰ? ਮੈਂ ਕਦੋਂ ਕਬਜ਼ੇ ਦੀ ਗੱਲ ਕੀਤੀ ਐ?
ਆਹ ਕੀ ਕਹੀ ਜਾਂਦਾ ਇਹ?
ਇਹ ਤਾਂ ਝੂਠ ਮਾਰੀ ਜਾਂਦਾ ਓਏ, ਤੂੰ ਕਿਉਂ ਗੱਪ ਮਰੀ ਜਾਂਦਾ? ਮੈਂ ਸੱਚ ਮਰੂ।
ਮੇਰੀ ਗੱਲ ਸੁਣ, ਭਾਂਡੇ ਕਹਿੰਦੀ ਸੀ ਜਿਹੜੇ ਮਾਂਜਦੇ? ਚੱਲ ਅੰਦਰ,
ਭਾਂਡੇ, ਹਾਂ ਭਾਂਡੇ ਤਾਂ ਮਾਂਜਤੇ ਮੈਂ।
ਚੱਲ ਅੰਦਰ ਚੱਲ, ਮੈਨੂੰ ਗੱਲ ਕਰਨ ਦੇ। ਹਾਂ, ਹੁਣ ਇੱਧਰ ਆ ਜਾ, ਤੂੰ ਦੱਸ ਕਿਹੜਾ ਕਬਜ਼ਾ ਛਡਾਉਣਾ?
ਸਾਡਾ ਨਾ ਪਟਿਆਲੇ ਕਿਸੇ ਨੇ ਕਬਜ਼ਾ ਦੱਬ ਰੱਖਿਆ ਜ਼ਮੀਨ ਦਾ।
ਅੱਛਾ
ਮੈਂ ਜਾਗਰ ਵੈਰੀ ਦਾ ਨਾਂ ਸੁਣਿਆ ਸੀਗਾ ਤੇ ਕਹਿੰਦੇ ਵੀ ਇਹ ਕਬਜ਼ੇ ਛੁਡਾਉਂਦਾ ਤੇ ਪੈਸੇ ਵੀ ਲੈਂਦਾ ਤੇ ਜਿਹੜੀ ਜ਼ਬਾਨ ਦਾ ਪੱਕਾ।
ਅੱਛਾ ਅੱਛਾ।
ਹਾਂਜੀ।
ਨਾ ਤੁਹਾਡੇ ਖਾਨਦਾਨ 'ਚ ਸਾਰੇ ਮਰ ਗਏ, ਕੋਈ ਕਬਜ਼ਾ ਛਡਾਉਣ ਵਾਲਾ ਨਹੀਂ ਹੈਗਾ?
ਨਹੀਂ ਜੀ, ਇਹ ਪੈਸੇ ਲੈ ਕੇ ਛੁਡਵਾਉਂਦਾ ਨਾ ਜੀ।
ਚੱਕਦੇ ਆ ਮੂੰਹ ਇੱਥੇ ਆ ਜਾਂਦੇ ਆ। ਮੇਰੀ ਸੁਣ ਲੈ ਗੱਲ, ਅੱਜ ਤਾਂ ਆ ਗਿਆ, ਅੱਗੇ ਨੂੰ ਆਇਆ ਤੇਰੀਆਂ ਟੰਗਾਂ ਛਾਂਗ ਦੂੰ। ਉਹ ਹੈਗਾ ਗੇਟ ਖੋਲ ਕੇ ਲੰਘ ਜਾ।
ਕੋਈ ਨਹੀਂ, ਅਸੀਂ ਕਿਸੇ ਨੂੰ ਹੋਰ ਮਿਲ ਲਾਂਗੇ, ਇਸ ਦਾ ਨਾਂ ਹੀ ਸੁਣਿਆ ਸੀਗਾ ਇਹਨਾਂ ਦਾ।
ਹਾਂ, ਇਹ ਮੇਰੇ ਤੋਂ ਇੰਚੀ ਬਾਹਰ ਨਹੀਂ ਜਾ ਸਕਦਾ, ਲੱਗਦਾ ਕਬਜ਼ੇ ਛਡਾਉਣ ਦਾ। ਇਹ ਕਦੋਂ ਤੋਂ ਛਡਾਉਣ ਲੱਗਿਆ? ਆ ਲਾ ਗਈ ਕੁੰਡੀ, ਇਹਨੂੰ ਛਡਾਉਣੀ ਆ ਕਬਜ਼ੇ।
ਨਾ ਲੋੜ ਹੀ ਨਹੀਂ ਜਦੋਂ ਮੈਨੂੰ ਕੁਝ ਨਹੀਂ ਦੀਦਾ ਹੁੰਦਾ ਤੇ।
ਹੈ ਸਾਡਾ ਸ਼ੂਟ ਚੱਲ ਰਿਹਾ ਜੀ। ਫਿਲਮ ਦਾ ਨਾਮ ਕੀ ਹੈ ਇਹਦਾ? ਮਤਰੇਈ ਮਾਂ,
ਬਗਾਨੀ
ਬੇਗਾਨੀ ਧੀ। ਬੇਗਾਨੀ ਧੀ ਦਾ ਸ਼ੂਟ ਚੱਲ ਰਿਹਾ ਤੇ ਇਸ ਟਾਈਮ ਮੇਰੇ ਨਾਲ ਹੈਗੇ ਨੇ ਮੇਰੇ ਆਰਟਿਸਟ ਤੇ ਬੇਗਾਨੀ ਧੀ ਆਪਣਾ ਮੁੰਡਾ ਆ ਮੇਰੇ ਪਿੱਛੇ ਬਹਾਲ ਸਰ, ਬਹਾਲ
ਬਗਾਨੀ ਧੀ ਆਪਣਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ।
ਮਾਨਸਾ ਜੀ, ਤੇ ਇੱਧਰ ਮੇਰੇ ਨਾਲ ਮਿਸਟਰ ਜਤਿੰਦਰ ਟਿੰਕਾ ਐਂਡ ਇੱਧਰ ਆਪਣੇ Kuldeep dosanj ਮੈਡਮ।
ਅੱਛਾ, ਮਾਈ ਸੈਲਫ ਜਤਿੰਦਰ ਸਿੰਘ ਟਿੰਕਾ ਤੇ
ਆ ਜਾਓ ਹੁਣ ਸੀਨ ਕੱਢੀਏ।
ਤੁਸੀਂ ਦੇਖਿਓ ਮੇਰਾ ਹਾਲ ਕੀ ਕਰਦੀ ਹੈ ਹੁਣ।
ਹਾਂ ਇਹ ਤੇ ਇੱਥੇ ਲਾ
ਹਾਏ
ਪਰ ਤੁਸੀਂ ਆਪਣਾ ਨਾ
ਲੈ ਲਓ ਵੀ।
ਕੁਲਦੀਪ ਕੁਰੇ, ਮੈਨੂੰ ਤੂੰ ਇੱਕ ਗੱਲ ਦੱਸ ਵੀ ਆਪਣੇ ਘਰ ਦੇ ਵਿੱਚ ਤੂੰ ਕੀ ਗੱਲਾਂ ਜਿਹੀਆਂ ਕਰਨ ਲੱਗੀ ਹੋਈ ਹੈ?
ਕਿਹੜੀਆਂ ਗੱਲਾਂ?
ਆ ਜਿਹੜਾ ਤੂੰ ਨੂੰਹ ਨਾਲ ਵਿਚਾਰੇ ਨਾਲ ਫਰਕ ਰੱਖਦੀ ਹੈ, ਇਹ ਮੈਨੂੰ ਕੋਈ ਚੰਗਾ ਨਹੀਂ ਲੱਗਦਾ। ਇਹ ਜੇ ਤੈਨੂੰ ਐ ਹੋਵੇ ਨਾ ਵੀ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ।
ਉਹ ਗੱਲ ਹੋਈ, ਛੱਪੜ ਦਾ ਗਵਾਹ ਡੱਡੂ। ਜੇ ਤੈਨੂੰ ਪਤਾ ਨਾ ਵੀ ਮੈਂ ਨੂੰਹ ਤੇਰੀ ਨੂੰ ਤੰਗ ਕਰਦੀ ਹਾਂ, ਤਾਂ ਇਹ ਆਪਣੇ ਤੱਕ ਹੀ ਗੱਲ ਰੱਖੀ। ਜੇ ਕਿਸੇ ਦੂਸਰੇ ਤੀ ਬਚਿਆ ਕਰ। ਦੇਖ ਤੇਰੇ ਹੱਥ ਪੱਲੇ ਕੁਛ ਹੈ ਨਹੀਂ, ਉਹ ਮੈਨੂੰ ਸਭ ਪਤਾ। ਤੂੰ ਜ਼ਮੀਨ ਜਾਇਦਾਦ ਸਾਰੀ ਆਪਣੇ ਪੁੱਤ ਦੇ ਨਾਂ ਕਰਵਾਤੀ, ਮੈਨੂੰ ਕੀ ਦਿੱਤਾ? ਠੇਂਗਾ। ਤੇ ਉਹੀ ਜ਼ਮੀਨ ਜਾਇਦਾਦ ਮੈਂ ਆਪਣੇ ਨਾਂ ਕਰਵਾਉਣੀ ਆ, ਤੇ ਤੂੰ ਜੇ ਇਹਦੇ ਵਿੱਚ ਰੋੜਾ ਬਣਿਆ ਨਾ, ਤੈਨੂੰ ਧਰਤੀ ਤੋਂ ਕਦੋਂ ਮੈਂ ਉੱਪਰ ਭੇਜ ਦੇਣਾ। ਬਸ ਤੂੰ ਇਹ ਡਰ ਲੈ ਕੇ ਜੀ ਰਿਹਾ, ਇੰਨਾ ਕੁ ਤਾਂ ਤੈਨੂੰ ਪਤਾ ਨਾ।
ਕੁਛ ਬੋਲ ਨਾ ਦਈਂ, ਜੇ ਕੁਛ ਬੋਲਿਆ ਜਾਂ ਪ੍ਰੀਤ ਵਾਂਗੂ ਜ਼ਬਾਨ ਕੱਢੀ, ਮੇਰਾ ਨਾ ਮੇਰੇ ਮਨ 'ਚ ਲਾਲਚ ਹੈ, ਉਹ ਤਾਂ ਨਹੀਂ ਜਾਣਾ। ਜ਼ਮੀਨ ਸਾਰੀ ਤੇ ਸਾਰੇ ਪੈਟਰੋਲ ਪੰਪ ਆਪਣੇ ਨਾਮ ਮੈਂ ਕਰਵਾ ਕੇ ਸਾਹ ਲੈਣਾ। ਤੂੰ ਤਾਂ ਕੀਤਾ ਨਹੀਂ ਉਹ ਕੰਮ ਜਿਹੜਾ ਮੈਂ ਚਾਹੁੰਦੀ ਸੀ। ਤੇਰੇ ਘਰ ਵਿਆਹ ਕੇ ਆਈ ਔਰ ਤੇਰੇ ਅਣਜੰਮੇ ਪੁੱਤ ਨੂੰ ਪਾਲਿਆ, ਗੂੰ ਮੂਤ ਚੱਕਿਆ, ਮੈਨੂੰ ਕੀ ਮਿਲਿਆ? ਦੋ ਟਾਈਮ ਦੀ ਰੋਟੀ ਤੇ ਮੈਂ ਰੋਟੀਆਂ ਤੇ ਤੇਰੇ ਆ ਮਹਿਲ ਮਨਾਰੇ ਹੁਣ ਤੱਕ ਸਾਂਭਦੀ ਰਹੀ।
ਮੇਰੀ ਗੱਲ ਸੁਣ ਲੈ ਕੁਲਦੀਪ ਕੌਰੇ, ਜਿੱਦਾਂ ਆਪਣਾ ਵਿਆਹ ਹੋਇਆ ਸੀ ਨਾ, ਤੇਰੇ ਬਾਪ ਨੇ ਗੱਲ ਕਰੀ ਸੀ, ਰਿਸ਼ਤਾ ਉਹਨੇ ਮਿੰਨਤ ਨਾਲ ਕੀਤਾ ਸੀ, ਤੇ ਮੈਨੂੰ ਉਸ ਦਿਨ ਇਹ ਨਹੀਂ ਪਤਾ ਸੀਗਾ ਵੀ ਤੂੰ ਐਡੀ ਲਾਲਚੀ, ਜ਼ਮੀਨਾਂ ਜਾਇਦਾਦਾਂ ਪਿੱਛੇ ਮੇਰੇ ਨਾਲ ਤੂੰ ਵਿਆਹ ਕਰਾਇਆ ਸੀ। ਮੈਨੂੰ ਤਾਂ ਐ ਸਮਝਿਆ ਹੋਇਆ ਸੀ ਵੀ ਸ਼ਾਇਦ ਇਹ ਮੇਰੇ ਪੁੱਤ ਦੀ ਪਰਵਰਿਸ਼ ਕਰੂਗੀ। ਹਾਂ, ਤੂੰ ਮੈਂ ਉਹ ਕਹਿਣਾ ਵੀ ਤੂੰ ਮੇਰੇ ਪੁੱਤ ਦੀ ਪਰਵਰਿਸ਼ ਤਾਂ ਕੀਤੀ, ਪਰ ਉਹ ਪਰਵਰਿਸ਼ ਨਾ ਤੂੰ ਕਿਸੇ ਲਾਲਚ ਥਰੂ ਕੀਤੀ, ਉਹ ਨਹੀਂ ਕੀਤੀ ਤੂੰ।
ਕੀਤੀ। ਤੂੰ ਅਜੇ ਤੱਕ ਇਹੀ ਨਹੀਂ ਸਮਝ ਸਕਿਆ ਵੀ ਬਿਨਾਂ ਲਾਲਚ ਤੋਂ ਕਿਹੜਾ ਕੰਮ ਹੁੰਦਾ ਭਲਿਆ ਮਾਨਸਾ। ਇਹੀ ਗਲਤੀ ਹੋ ਗਈ ਮੈਂ ਤੇਰੇ ਗਲ 'ਚ ਗੂਠਾ ਦੇ ਕੇ ਮੈਂ ਜ਼ਮੀਨ ਜਾਇਦਾਦ ਆਪਣੇ ਨਾਂ ਕਿਉਂ ਨਹੀਂ ਕਰਵਾਈ। ਤੈਨੂੰ ਇੰਨਾ ਪਤਾ ਵੀ ਜਿਹੜੀ ਤੇਰੀ ਮਾਂ ਸੁੱਤੀ ਪਈ ਰਹਿ ਗਈ ਸੀ, ਉਹ ਮੈਂ ਗੱਡੀ ਚੜਾਈ ਸੀ। ਪਰ ਤੂੰ ਕੁਛ ਨਹੀਂ ਕਰ ਸਕਦਾ, ਕੁਛ ਵੀ।
ਤੂੰ
ਪਰ ਤੂੰ ਇਹ ਨਾ ਸੋਚੀ ਵੀ ਜੇ ਮੈਂ ਤੇਰੀ ਮਾਂ ਮਾਰਤੀ ਤੇਰਾ ਪੁੱਤ ਵੀ ਮਰ ਜੂ। ਨਾ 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 ਨਾ, ਤੇਰਾ ਮੈਂ ਪੁੱਤ ਨਹੀਂ ਮਾਰਨਾ। ਉਹਦੀ ਤਾਂ ਜ਼ਮੀਨ ਜਾਇਦਾਦ ਸਾਰੀ ਆਪਣੇ ਨਾਂ ਕਰਵਾਉਂਗੀ, ਤਾਂ ਤੇਰੇ ਪੁੱਤ ਦੀ ਮੈਂ ਜ਼ਿੰਦਗੀ ਬਖਸ਼ੂੰਗੀ ਤੇ ਤੇਰੀ ਵੀ। ਜੇ ਤੂੰ ਇਹ ਸਾਰੀਆਂ ਗੱਲਾਂ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਨਾ, ਰੋਟੀ ਜਿਹੜੀ ਦੋ ਟਾਈਮ ਦੀ ਤੈਨੂੰ ਮਿਲਦੀ ਆ, ਇਹ ਵੀ ਨਹੀਂ ਤੈਨੂੰ ਮਿਲਣੀ। ਜੇ ਤੂੰ ਆਪਣੇ ਪੁੱਤ ਨੂੰ ਜਿਉਂਦਾ ਦੇਖਣਾ ਚਾਹੁੰਦਾ ਤਾਂ ਮੇਰੀ ਗੱਲ 'ਚ ਅੱਜ ਤੋਂ ਬਾਅਦ ਬੋਲੀ ਨਾ,
ਮੈਂ ਆਪਦੇ ਪੁੱਤ ਕਰਕੇ ਚੁੱਪ ਹਾਂ।
ਚੁੱਪ ਹੀ ਰਹੀਂ, ਜ਼ਬਾਨ ਖੋਲਣ ਦੀ ਕੋਸ਼ਿਸ਼ ਨਾ ਕਰੀਂ।
ਤੇ ਇੱਕ ਗੱਲ ਮੇਰੀ ਇਹ ਵੀ ਸੁਣ ਲੈ, ਤੂੰ ਕਿਤੇ ਇਹ ਨਾ ਸਮਝਦੀ ਹੋਵੇਂ ਵੀ ਮੈਨੂੰ ਪਤਾ ਨਹੀਂ ਜਾਂ ਮੈਂ ਬੋਲ ਨਹੀਂ ਸਕਦਾ। ਮੈਂ ਸਭ ਕੁਝ ਕਰ ਸਕਦਾ, ਬਸ ਮੈਂ ਨਾ ਆਪਦੇ ਪੁੱਤ ਕਰਕੇ, ਉਹਦੇ ਕਰਕੇ ਚੁੱਪ ਹਾਂ, ਤੇ ਤੂੰ ਮੇਰੀ ਚੁੱਪ ਦਾ ਨਜਾਇਜ਼ ਫਾਇਦਾ ਉਠਾ ਰਹੀ ਹੈ। ਨਾਲੇ ਮੈਂ ਤੈਨੂੰ ਇੱਕ ਹੋਰ ਦੱਸ ਦਿੰਦਾ, ਜਿਹੜੀ ਚੁੱਪ ਹੁੰਦੀ ਆ ਨਾ ਚੁੱਪ, ਉਹ ਪੱਥਰਾਂ ਨੂੰ ਪਾੜ ਦਿੰਦੀ ਆ, ਸਮਝ ਗਈ ਕੁਲਦੀਪ ਕੁਰੇ? ਕਿਤੇ ਮੇਰੀ ਚੁੱਪ ਇਹ ਨਾ ਹੋਵੇ ਤੇਰਾ ਸਾਰਾ ਕੁਝ, ਤੇਰੀ ਪਲੈਨਿੰਗ ਉਹਨੂੰ ਤਹਿਸ ਨਾਸ ਕਰ ਦੇ। ਸੋਚ ਲੈ ਮਾੜੀ ਜੀ।
ਪਤਾ ਨਹੀਂ ਕਿਹੜੇ ਵਹਿਮ 'ਚ ਜੀ ਰਿਹਾ। ਇਹ ਵਹਿਮ ਤੇਰਾ ਨਾ ਵਹਿਮ ਹੀ ਰਹਿਣਾ। ਤੈਨੂੰ ਇੱਕ ਵਾਰ ਕਿਹਾ ਨਾ, ਕਿ ਮੇਰੇ ਤੋਂ ਜਿੰਨਾ ਦੂਰ ਰਹਿ ਹੁੰਦਾ ਰਹਿ, ਮੈਂ ਇੱਕ ਸਪਨੀ ਵਾਂਗ ਆ ਤੇ ਉਹ ਡੰਗ ਤੇਰੀ ਮਾਂ ਤੋਂ ਬਾਅਦ ਹੁਣ ਤੇਰੇ ਨਾਲ ਵੱਜ ਜਵੇ। ਕੋਲ ਕਿਤੇ ਗਹਿਣੇ ਗੱਟੇ ਪਏ ਨਾ ਰਹਿ ਜਾਣ। ਕੋਈ ਗੱਲ ਨਹੀਂ, ਤੈਨੂੰ ਮੈਂ ਕਿਹਾ ਸੀ ਨਾ ਪ੍ਰੀਤ ਵੀ ਆਪਣੀ ਜ਼ਬਾਨ ਬੰਦ ਰੱਖ, ਬੰਦ ਰੱਖ, ਬੰਦ ਰੱਖ, ਪਰ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਕੋਈ ਗੱਲ ਨਹੀਂ, ਗਹਿਣੇ ਗੱਟੇ ਲੈ ਲਾ, ਪਰ ਇਹਦਾ ਅੰਜਾਮ ਬਹੁਤ ਭਿਅੰਕਰ ਤੇ ਬੁਰਾ ਨਿਕਲੂਗਾ। ਤੂੰ ਹਜੇ ਆਪਣੀ ਸੱਸ ਨੂੰ ਚੰਗੀ ਤਰ੍ਹਾਂ ਜਾਣਦੀ ਨਹੀਂ। ਮੇਰੇ ਤਾਂ ਚੱਟੇ ਹੋਏ ਦਰਖਤ ਨਹੀਂ ਹਜੇ ਤੱਕ ਹਰੇ ਹੋਏ, ਤੂੰ ਤਾਂ ਫੇਰ ਮੇਰੀ ਨੂੰਹ ਆ ਮਤਰੇਈ। ਚਲੋ, ਕਿੰਨੇ ਮਿੰਟ ਦਾ ਹੋਇਆ?